ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਬਹੁਤ ਸੋਹਣਾ ਟੌਪ ਕਲਾਸ ਨੂੰ ਜਰਸੀ ਦਾ ਨਗੀਨਾ ਦਿਖਾਉਣਾ, ਜੇਰ ਇਹਦੀ ਡਾਨਾ, ਬੱਚਾ ਪਿੱਛੇ ਬੱਚੀ ਆ, ਤੇ ਧਾਰਾ ਆਪਾਂ ਵੀਡੀਓ ਵਿੱਚ ਮਾਰ ਕੇ ਦਿਖਾਵਾਂਗੇ ਤੇ ਰੇਟ ਵੀਡੀਓ ਦੇ ਵਿੱਚ ਹੋਊਗਾ। ਜਮਾ ਪੂਰਾ ਸਾਫ ਸੁਥਰਾ ਨਗੀਨਾ, ਚੰਗੀ ਜਿੰਦ ਜਾਨ ਵਾਲੀ ਪਲੀ ਵੀ ਜਰਸੀ ਦਿਖਾਉਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 97796 ਜੀ 21161।
97796 21161।
ਹਾਂਜੀ।
ਅੱਜ ਨਾਗਾ ਆਪਾਂ ਇੱਕੋ ਹੀ ਦਿਖਾਉਣਾ ਤੇ ਦਿਖਾਉਣਾ ਫਿਰ ਟੌਪ ਕਲਾਸ ਹੀ ਹੈ ਹਨਾ?
ਹਾਂ ਜੀ ਹਾਂ, ਟੌਪ ਦਾ ਨਗੀਨੇ ਦਿਖਾਉਣਾ ਜੀ।
ਇਹ ਪਿਛੋਕੜ ਕਿੱਥੋਂ ਆਈ ਆਪਣੇ ਕੋਲ ਇਹ?
ਵੀਰੇ ਇਹ ਆਪਣੇ ਕੋਲ ਮੰਨ ਕੇ ਚਲੋ ਬਹੁਤ ਵਧੀਆ 15-20 ਕੁ ਜਰਸੀਆਂ ਸੀ ਬੰਦੇ ਕੋਲੇ, ਜਿੱਥੋਂ ਆਈ ਹੈਗੀ।
ਠੀਕ ਹੈ। ਠੀਕ ਹੈ।
ਤੇ ਵਧੀਆ ਸੀਮਾ ਰਖਾਇਆ ਹੋਇਆ ਸੀ ਤੇ ਬੱਚਾ ਬਹੁਤ ਟੌਪ ਦਾ ਪਾਇਆ।
ਮੰਨ ਲਾ ਬੰਦਾ ਜਰਸੀਆਂ ਦੇ ਕੰਮ ਹੀ ਕਰਦਾ ਸੀ।
ਹਾਂ, ਜਰਸੀਆਂ ਦਾ ਸ਼ੌਕੀਨ ਸੀ।
ਠੀਕ ਹੈ।
ਹਾਂ।
ਤੇ ਇਹ ਹੁਣ ਸੂਆ ਕਿਹੜਾ ਸੂਈ ਆ?
ਸੂਆ ਵੀਰੇ ਦੂਸਰਾ ਸੂਈ ਆ, ਸਵੇਰੇ ਅੱਜ 6 ਵਜੇ ਦੀ ਸੂਈ ਹੋਈ ਹੈ।
ਜੇਰ ਬੱਠਲ ਜਿਹੀ ਆ ਪਈ ਆ।
ਹਾਂ, ਜੇਰ ਨੂੰ ਪਈ ਨੂੰ ਹੋ ਗਿਆ ਅੱਧਾ ਘੰਟਾ।
ਬਹੁਤ ਵੀਰ ਕਹਿੰਦੇ ਕਿ ਸੂਈ ਵੀ ਲੈਣੀ ਆ, ਜੇਰ ਵੀ ਡਾਨਾ ਤੇ ਹੋਵੇ ਬੱਚੀ ਵਿਸੇ ਹਨਾ?
ਹਾਂ, ਮਗਰ ਵੀ ਬੱਚੀ ਤੇ ਚਵਾਈ ਦੀ ਵੀ ਇੱਕ ਨੰਬਰ ਆ।
ਅੱਛਾ, ਕਿਸੇ ਗੱਲੋਂ ਬੰਦਾ ਬੇਫਿਕਰ ਹੋ ਜੇ।
ਹਾਂ, ਮੈਂ ਕਿਹਾ 100 ਪੰਜੇ ਦੀਆਂ ਪੰਜੇ ਘਿਓ ਚਾਹੀਦੀਆਂ।
ਮਾਲਕਾਂ ਨੇ ਆਪਾਂ ਨੂੰ ਕਿੰਨਾ ਕੁ ਦੁੱਧ ਦੱਸਿਆ ਵਿੱਚ ਹੋਇਆ ਇਹਦਾ ਪਹਿਲੇ ਸੀ?
ਵੀਰੇ ਇਹਦਾ ਪਲੂਣ ਦਾ 24 ਕਿੱਲੋ ਦੁੱਧ ਦਿੱਤਾ ਹੋਇਆ, ਕਹਾਉਣ ਨੂੰ ਤਾਂ 25 26 ਵੀ ਕਹਾਲੀ ਉਹ ਵੀ ਓਟ ਲੂਏ।
ਬਾਕੀ ਥਣ ਵੀ ਗੁਲਾਬੀ ਆ ਤੇ ਲੇਵਾ ਵੀ ਗੁਲਾਬੀ ਆ।
ਹਾਂ, ਬੜਾ ਸੋਹਣਾ ਨਜਾਇਜ਼ ਸੋਹਣਾ ਲੇਵਾ ਲੱਗਿਆ ਤੇ ਨਜਾਇਜ਼ ਸੋਹਣਾ ਥਣ ਲੱਗਿਆ।
ਸੋ ਅੱਜ ਆਪਾਂ ਜਮਾ ਤੁਹਾਨੂੰ ਸੋਨੇ ਦੇ ਸੁਹਾਗਾ ਹੀ ਦਿਖਾਉਂਦੇ ਪਏ ਆ।
ਤੇ ਕਲਰ ਵੀ ਬਹੁਤ ਚੰਗੀ ਸ਼ਾਈਨਿੰਗ ਹੈ, ਜਿਹੇ ਜਿਹੇ ਮਰਜੀ ਜਿੰਨੇ ਮਰਜੀ ਬਰੀਡਰ ਬੱਚੇ, ਜਿਹੇ ਜਿਹਾ ਟੀਕਾ ਧਰਾ ਲਊ ਉਹ ਜੀ ਬੱਚਾ ਪਾ ਲਊ।
ਤੇ ਬੱਚਾ ਵੀ ਹੋਇਆ ਖੁੰਡੇ ਜਿੱਡਾ ਪੂਰਾ ਹਨਾ।
ਆ ਵੀ ਮਾੜਾ ਨਹੀਂ ਹੈਗਾ, ਅਗਲੇ ਸਾਲ ਨੂੰ ਬਹੁਤ ਸੋਹਣੀ ਤਿਆਰ ਹੋਣੀ।
ਸੋ ਦਾੜੀ ਨਾਲੋਂ ਮੁੱਛਾਂ ਵਧੀਆ ਪਈਆਂ, ਪਿੱਛੇ ਵੀ ਬੱਚੀ ਜਮਾ। ਤੇ ਪਹਿਲਾਂ ਤਾਂ ਫਿਰ ਰੇਟ ਦੱਸ ਦੇ ਇਹਦਾ ਕੀ ਹੈ ਜਮਾ।
ਰੇਟ ਵੀਰੇ ਇਹਦਾ ਮੁੱਲ ਤਾਂ 90 92 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, 85,000 ਰੁਪਏ ਦੀ ਦੇਣੀ ਹੈ।
ਠੀਕ ਹੈ, ਚੀਜ਼ ਵੀ ਫਿਰ ਦੱਸਦੀ ਹੈ ਹਨਾ ਜਮਾ।
ਹਾਂ, ਬਸ ਛੋਟ ਛੱਪਾ ਜਿਹੜਾ ਚੱਲਦਾ ਉਹ ਹੋ ਜੂ ਇਹ ਚੋਂ।
ਸੋ ਜਿਹੜੇ ਵੀਰ ਵਿੱਚ ਕਹਿੰਦੇ ਅਸੀਂ ਚੰਗੀ ਜਰਸੀ ਲੈਣੀ ਆ, ਪੈਸੇ ਲਾਉਣੇ ਪੈਣਗੇ ਤੁਹਾਨੂੰ। ਚੀਜ਼ ਦਿਖਾਉਣ ਕਰਿਓ ਆਪਾਂ ਕਸਰ ਨਹੀਂ ਛੱਡੀ ਤੇ ਲਿਆਉਣ ਕਰਿਓ ਬਾਈ ਨੇ ਕਸਰ ਨਹੀਂ ਛੱਡੀ।
ਮੂੰਹ ਮਾ ਦੇਖ ਛੋਟਾ ਹੀ ਹੈ ਵੀਰੇ,
ਤੇ ਮੂੰਹ ਮੱਥਾ ਦੇਖੋ ਜਮਾ, ਕਿਆ ਬਾਤ ਆ, ਟੋਆ ਤੇ ਬੱਚਾ ਪਿੱਛੇ ਬੱਚੀ।
ਬਹੁਤ ਸੁਨੱਖੀ ਹੈ ਯਾਰ।
ਧਾਰਾ ਮਾਰ ਵੀ ਤੇ ਪਹਿਲਾਂ ਤਾਂ ਫਿਰ ਇਹਦੇ ਫੇਰ ਤੋਰਾਂਗੇ ਇਹਨੂੰ ਜਮਾ, ਤੇ ਚਾਰੇ ਪਾਸੇ ਘੁੰਮ ਕੇ ਦਿਖਾ ਦਈਏ।
ਹਾਂ,
ਪਹਿਲਾਂ ਲੇਵਾ ਦੇਖੋ ਤੇ ਥਣ ਦੇਖੋ, ਕਿਆ ਬਾਤ ਹੈ ਗੁੱਲੇ ਵਾਲਾ।
ਠੰਡੀ ਸੀਲ ਬਰਫ ਵਰਗੀ
ਤੇ ਮੇਰੇ ਹਿਸਾਬ ਨਾਲ ਵੀਰੇ ਨਿਆਣਾ ਨੂਣਾ ਪਾਉਣ ਦੀ ਲੋੜ ਹੀ ਨਹੀਂ ਇਹਨੂੰ ਕੋਈ ਹਨਾ।
ਨਾ, ਬੇਫਿਕਰ ਹੋ ਕੇ ਜਿਹਨੂੰ ਕੋਈ ਜੀ ਕੋਈ ਚਾ ਕੇ ਖੜ ਜਾਂਦੀ ਹੈ ਬਈ ਯਾਰ।
ਜਾਇਜ਼ ਗੱਲ ਆ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪੇ ਮਾਰ ਕੇ ਦਿਖਾਉਂਦੇ ਆ, ਤੋੜ ਕੇ ਤੁਹਾਨੂੰ ਦਿਖਾਵਾਂਗੇ। ਰੇਟ ਆਪਾਂ ਵੀਡੀਓ ਦੇ ਵਿੱਚ ਸਟਾਰਟਿੰਗ ਦੀ ਕਰਦਾ। ਬਹੁਤ ਵੀਰ ਕਹਿੰਦੇ ਆ ਕਿ ਰੇਟ ਨਹੀਂ ਦੱਸਦੇ, ਰੇਟ ਨਹੀਂ ਦੱਸਦੇ। ਸੋ ਜਦੋਂ ਚੀਜ਼ ਚੰਗੀ ਹੈਗੀ ਤਾਂ ਰੇਟ ਵੀਡੀਓ ਦੇ ਵਿੱਚ ਆ। ਹੁਣ ਇਹਦਾ ਵੀਰ ਕਹਿੰਦਾ ਰੇਟ ਫੋਨ ਤੇ ਕਰਨ ਦਾ, ਫੋਨ ਜ਼ਿਆਦਾ ਆਉਂਦੇ ਰਹਿੰਦੇ ਹੈਗੇ, ਪਰ ਭਾਅ ਤੁਹਾਨੂੰ ਲਾਉਣਾ ਪਊਗਾ। ਤੇ ਧਾਰਾ ਧੂਰਾ ਆਪਾਂ ਇਹਦਾ ਦਿਖਾਉਂਦੇ ਆ ਮਾਰ ਕੇ। ਮੇਨ ਗੱਲ ਇਹਨਾਂ ਦੇ ਵੀਰੇ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਹਨਾ।
ਮਾਂ ਬਾਹਲੀ ਠੰਡੀ ਆ ਬਈ ਯਾਰ,
ਮਾਰੀ ਫਿਰ ਧਾਰਾ ਇਹਦੀਆਂ ਜਮਾ। ਸੋ ਧਾਰਾ ਦੇਖੋ ਜਮਾ, ਕਿਆ ਬਾਤ ਆ, ਮੈਟਾਂ ਦੇ ਵਿੱਚ ਗਲੀਆਂ ਕਰਦੇ ਤੁਰੇ ਜਾਂਦੀਆਂ, ਗੱਲਾਂ ਨਹੀਂ ਕਹਿਣ ਦੀਆਂ। ਤੇ ਜਦੋਂ ਆ ਕੇ ਥੱਲੇ ਬੈਠੋਗੇ ਆ ਕੇ ਸਵਾਦ ਆ ਜੂ। ਢਿੱਲੋਂ ਨੇ ਵੀਡੀਓ ਪਾਈ ਸੀ ਜਮਾ।
ਸਵਾਦ ਆਉਂਦਾ ਵੀਰੇ,
ਤੇ ਥਣ ਵੀ ਫੁੱਟ ਫੁੱਟ ਤੇ ਪਿਆ ਹਨਾ।
ਫੁੱਟ ਫੁੱਟ ਤੇ ਪਿਆ ਮੁੱਠੀ ਵਾਲਾ ਥਣ।
ਮਾਰੀ ਉਹਦੇ ਬਚਾਅ ਨੂੰ ਕਰਕੇ ਧਾਰਾਂ ਆਈਆਂ। ਸੋ ਦੇਖੋ ਚੋਣ ਚਵਾਈ ਦੇਖੋ, ਤੇ ਮੂਹਰਲੇ ਥਣਾਂ 'ਚ ਹੋਰ ਮਾਰਦੀ ਧਾਰਾ।
ਹਜੇ ਜਿੱਦੇ ਸੂਈ ਨੂੰ 10 ਦਿਨ ਹੋ ਗਏ ਹੋਣਗੇ ਨਾ, ਬੈੱਡ ਦਾ ਦੁੱਗਣਾ ਰੋਗ ਹੋਊ ਵੀਰੇ।
ਸੋ ਧਾਰਾਂ ਦੇਖੋ ਜਮਾ ਨਦੀਆਂ ਵਹਾਤੀਆਂ, ਮਾਰ ਕੇ ਮਾਰ ਖੁੱਲ ਗਏ ਧਾਰਾਂ ਹੀ। ਸਵਾਹ ਦੇਖੋ ਜਮਾ, ਵਿੱਚ ਵੀਰ ਕੋਲੇ ਆ ਕੇ ਕਹਿਣਗੇ ਸਾਨੂੰ ਥਣ 'ਚ ਫਾਲਟ ਆ, ਜੇ ਫਾਲਟ ਹੁੰਦਾ ਤਾਂ ਇੱਥੇ ਹੀ ਫਾਲਟ ਹੋ ਜਾਂਦਾ।
ਕੋਈ ਟੁੱਟਦੀ ਨਹੀਂ, ਮੁੱਕਦੀ ਨਹੀਂ, ਭੂਰ ਨਹੀਂ, ਸਰਲਾ ਨਹੀਂ।
ਮਗਰ ਥਣਾਂ 'ਚ ਹੋਰ ਮਾਰਦੇ ਚਾਰ ਧਾਰਾਂ ਇਹਦੀਆਂ। ਸੋ ਦੇਖੋ ਜਮਾ ਚਾਰੇ ਥਣ ਭੂਕਾਂ ਵਰਗੇ, ਜਿਵੇਂ ਗੰਡੇ ਨੀ ਭੂਕਾਂ ਕੱਢਦੇ ਹੁੰਦੇ ਜਮਾ, ਕਿਆ ਬਾਤ, ਐ ਥਣ ਚੱਲਦੇ ਆ।
ਸਵਾਦ ਆਉਂਦਾ ਵੀਰੇ ਚੋਣ ਦਾ।
ਸੋ ਵੀਰੇ ਚਵਾਈ ਦੇਖੋ, ਦੋ ਜਣੇ ਬਹਿ ਕੇ ਚੋਂਦੇ ਆ ਜਮਾ ਇਹਨੂੰ। ਆਹ ਹੁੰਦੀ ਆ ਜਰਸੀ ਜਮਾ ਨਜ਼ਾਰੇਦਾਰ ਜਮਾ, ਤੇ ਨਦੀਆਂ ਵਹਾਤੀਆਂ ਦੁੱਧ ਦੀਆਂ ਥੱਲੇ ਜਮਾ। 13ਵਾਂ ਰਤਨ ਕਹਿੰਦੇ ਡੋਲਣਾ ਤਾਂ ਚਾਹੀਦਾ ਨਹੀਂ,
ਮਿੰਟ ਡੇਢ ਦੇ ਮਿੰਟ ਚ ਹੋਈ ਜਾਇਆ ਕਰੂ ਬਈ ਯਾਰ।
ਤੇ ਮੈਂ ਕਿਹਾ ਚੋਣ ਵਾਲਾ ਸਵਾਦ ਆਊ ਜਮਾ।
ਬੜਾ ਨਜ਼ਾਰਾ ਆਉਂਦਾ ਥੱਲੇ ਬਹਿ ਕੇ ਯਾਰ।
ਤੇ ਦੇਣੀ ਆਪਾਂ ਕਿੰਨੇ ਦੀ ਕਿਹਾ?
ਇਹ 85,000 ਦੀ ਦੇਣੀ ਹੈ।
87। ਬਾੜਾ ਤਾਂ ਨਹੀਂ ਤੋੜ ਤਰਈਏ ਜਾਂ ਕੋਈ ਵੀਰ ਕਹੇ 70 ਲੈ ਲਾ, 75 ਲੈ ਲਾ,
ਨਾ ਨਾ, ਬਾਹਲਾ ਨਹੀਂ ਹੋਣਾ ਇਹ 'ਚ ਯਾਰ। ਨਾ ਨਾ ਨਾ, ਉਹ ਤਾਂ ਕੰਮ ਨਹੀਂ ਹੋਣਾ। ਮੁੱਲ ਤਾਂ ਤੈਨੂੰ ਮੈਂ ਦੱਸਿਆ ਜੇ 90 92 ਕਰਾ ਲਾ, ਪਰ 85 ਦੀ ਦੇਣੀ।
ਪਰ ਆਪਾਂ ਨੂੰ ਵੀ ਮੂਹਰੇ ਲੱਖ ਮੰਗਿਆ ਉਹ ਜਦੋਂ ਲੈਂਦੀ ਆ।
ਹਾਂ ਹਾਂ ਵੀਰੇ, ਤੋਰੋ।
ਤੋਰੀ ਫਿਰ ਬਾਹਰ ਨੂੰ ਇਹਨੂੰ। ਸੋ ਵੀਰ ਬਹੁਤ ਸੋਹਣਾ ਟੌਪ ਨਗੀਨਾ, ਜਦੋਂ ਹੀਰਾ ਮੂਹਰੇ ਖੜਾ ਨਾ, ਹੀਰੇ ਬਾਰੇ ਤਾਂ ਬੋਲਿਆ ਹੀ ਜਾਂਦਾ ਜਮਾ, ਕਿਆ ਬਾਤਾਂ। ਰੋਜ਼ ਵੀਡੀਓ ਪਾਉਂਦੇ ਆ, ਪਰ ਜਦੋਂ ਚੰਗੀ ਚੀਜ਼ ਆਉਂਦੀ ਆ ਸਵਾਦ ਆਪ ਨੂੰ ਵੀ ਆਉਂਦਾ ਜਮਾ, ਕਿਆ ਬਾਤਾਂ।
ਕਲਰ ਦੀ ਬਹੁਤ ਸ਼ਾਈਨਿੰਗ ਸ਼ੂਨਿੰਗ ਚੰਗੀ ਹੈ ਯਾਰ।
ਸਵਾਦ ਦੇਖੋ ਜਮਾ, ਕਿਆ ਬਾਤਾਂ, ਪੂਰੀ ਵੱਡੇ ਕੱਦ ਕਾਠ ਦੇ ਵਿੱਚ ਆ। ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਕੋਈ ਇਹ ਨਾ ਮੰਨ ਕੇ ਆਵੇ ਵੀ ਇਹਦੇ ਮਗਰ ਬੱਛਾ ਹੋਊ ਐਰਾ ਵਗੈਰਾ, ਬੱਛੀ ਵੀ ਆ, ਧਾਰਾਂ ਵੀ ਓਕੇ ਆ, ਜੇਰ ਵੀ ਓਕੇ ਆ, ਸਾਰਾ ਕੰਮ ਓਕੇ ਆ ਜਮਾ। ਕੱਲੇ ਤੁਹਾਡੀ ਜੇਬ ਦੇ ਵਿੱਚ ਤੇ ਖਾਤੇ 'ਚ ਪੈਸੇ ਹੋਣੇ ਚਾਹੀਦੇ ਆ, ਤੁਹਾਨੂੰ ਕੋਠੇ ਜਿੱਡੀ ਬੈਠ ਦੇ ਮਾਲਕ ਬਣਾ ਦੇਣਾ।
ਫੜਾ ਲਾ।
ਪਰ ਇੱਕ ਗੱਲ ਆ, ਦਲਾਲੀ ਕੋਈ ਨਹੀਂ ਪੈਣੀ ਇੱਥੇ, ਸਿੱਧਾ ਮਾਲਕ ਦੇ ਨਾਲ ਸੌਦਾ ਕਰਵਾਉਣਾ ਤੁਹਾਡਾ ਜਮਾ। ਆਪਾਂ ਕਈ ਵਾਰ ਇਹੋ ਜਿਹੀ ਬੈੜ ਦੇਖਣਗੇ 4-5 ਹਜ਼ਾਰ ਦਾ ਦਲਾਲੀ ਪੈ ਜਾਂਦੀ ਆ। ਸੋ ਲੇਵਾ ਦੇਖੋ, ਕਿਆ ਬਾਤ ਆ ਜਮਾ, ਮੁੱਦ ਦਾ ਨਗੀਨਾ, ਕਰਮ ਵਾਲੀ ਰਾਣੀ ਗਾਂ ਜਮਾ, ਜਿਹਦੇ ਘਰੇ ਜਾ ਵੜੀ ਉਹਨੇ ਵੇਚਣੀ ਨਹੀਂ ਇਹ, ਕਿਉਂਕਿ ਇਦਾਂ ਦੇ ਬਹਿੜਾ ਦੇਖਣ ਦੀ ਖਾਤਰ ਆਪਾਂ ਤੇਲ ਫੂਕ ਦਿੰਨੇ ਆ।
ਸਿਓ ਵਰਗਾ ਥਣ ਮਾਰਿਆ ਕੱਢ ਕੇ ਪਸਮਾਨ।
ਕਈ ਵਾਰ ਮੰਡੀ ਜਾ ਵੜਦੇ, ਬਾਜ਼ਾਰ ਲੱਗੀ ਬਹਿੜ ਲੈ ਲੈਂਦੇ ਆ, ਪਰ ਅੱਖਾਂ ਸਾਹਮਣੇ ਸੂਈ ਸਵਾਈ ਤੇ ਲੇਵਾ ਲੂਵਾ ਦੇਖੋ, ਕਿਆ ਬਾਤ ਆ। ਸੋ ਨਾੜੂਆ ਦੇਖੋ ਜਮਾ ਕੱਚਾ ਨਾਲਾ। ਮੋਬਾਈਲ ਨੰਬਰ 9779621161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। 85,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਐਤਕੀ ਫਿਰ ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਵੀਰੇ 24 25 ਕਿਲੋ ਖੁੱਲਾ ਦੁੱਧ ਦਊ।
ਬਸ ਇਹਨੂੰ ਸਾਂਭਣ ਵਾਲਾ ਚਾਹੀਦਾ।
ਸਾਹਮਣੇ ਵਾਲਾ ਬੰਦਾ ਚਾਹੀਦਾ ਵਾ, ਸੇਵਾ ਵਾਲਾ ਚਾਹੀਦਾ। ਫੈਟ ਵੀ 5-0 ਤੋਂ ਪਲੱਸ ਆਊ।
ਜਾਇਜ਼ ਗੱਲ ਆ, ਸਾਰੇ ਗੱਲਾਂ ਪੜਦਾ ਫਾਸ ਆ। ਸੋ ਵੀਡੀਓ ਦੇਖਣ ਲਈ ਸਭ ਦਾ।